ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਗੱਲਬਾਤ ਵੀਰ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ, ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914460561।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ। ਹਾਂਜੀ, ਕਰੋ।
ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ?
ਝੋਟੀ ਵੀਰ ਜੀ ਮਤਲਬ ਮੂੰਹ ਚਾਰ ਦੰਦ ਆ।
ਅੱਛਾ ਜੀ।
ਬਾਕੀ ਸਾਡੇ ਦੱਸਣ ਦੀ ਲੋੜ ਨਹੀਂ, ਜਿਹੜੇ ਵੀਰ ਮਤਲਬ ਸਿਆਣੇ ਨੇ ਉਹਨਾਂ ਆਪ ਹੀ ਵੇਖ ਲੈਣੀ ਵੀ ਝੋਟੀ ਇੱਧਰ ਦੀ ਝੋਟੀ ਨਹੀਂ ਆ ਇਹ।
ਠੀਕ ਹੈ, ਠੀਕ ਹੈ ਜੀ।
ਝੋਟੀ ਰਾਜਸਥਾਨ ਦੀ ਆ, ਚੌਗੀ ਮੂੰਹੋਂ ਆ।
ਲਓ ਬਾਈ। ਠੀਕ ਹੈ, ਠੀਕ ਹੈ ਜੀ।
ਇਹ ਕੋਈ ਵੀਰ ਫੌਜੀ ਸੀ, ਉਹਨੇ ਬੜੇ ਸ਼ੌਂਕ ਨਾਲ ਲਿਆਂਦੀ ਉਧਰੋਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
1,60,000 ਦੀ ਲਿਆਇਆ ਝੋਟੀਆਂ ਦਾ ਕਿਰਾਇਆ ਪਾ ਕੇ ਇੰਨੇ ਦੀ ਪੈਂਦੀ ਆ।
ਅੱਛਾ ਜੀ।
ਤੇ 2 ਮਹੀਨੇ ਡੇਢ ਮਹੀਨਾ, ਮਤਲਬ ਮਹੀਨਿਓਂ ਬਾਹਰ ਹੀ ਆ ਬੱਚਾ, ਡੇਢ ਦਾ ਲਾ ਲਓ ਭਾਵੇਂ ਕੋਈ ਦੋਵਾਂ ਦਾ ਵੀ ਲਾ ਲੇ, ਕੋਈ ਚੱਕਰ ਨਹੀਂ ਆ।
ਅੱਛਾ ਜੀ।
ਤੇ ਉਹ ਹਾਂਜੀ ਆ ਜੇ ਕੱਟਾ ਇਹਦਾ।
ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲਾ ਮੇਲ ਕਾਫ ਜਿਹਦੇ ਪਿੱਛੇ ਚੈੱਕ ਕਰ ਸਕਦੇ ਤੁਸੀਂ।
ਤੇ ਝੋਟੀ ਉਹਨੇ ਬੜੇ ਸ਼ੌਂਕ ਨਾਲ ਲਿਆਂਦੀ ਘਰ ਰੱਖਣ ਨੂੰ। ਉਹ ਆਂਦਾ ਵੀ ਮੇਰੇ ਬੱਚਿਆਂ ਨੇ ਮਤਲਬ ਬਾਹਰ ਉਹਦੇ ਬੱਚੇ ਤੇ ਆਂਦਾ ਵੀਜ਼ਾ ਆ ਗਿਆ ਮੇਰਾ ਵੀ ਤੇ ਮੈਂ ਜਾਣਾ ਆ।
ਅੱਛਾ ਜੀ।
ਤੇ ਉਹਨੇ ਫੋਨ ਲਾਇਆ ਵੀ ਝੋਟੀ ਆਪਾਂ ਵੇਚਣੀ ਤੇ ਆਪਾਂ ਜਾ ਕੇ ਝੋਟੀ ਲੈ ਲਈ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਝੋਟੀ 'ਚ ਕਿਸੇ ਗੱਲ ਦੀ ਕਮੀ ਨਹੀਂ ਹੈਗੀ, ਭਾਵੇਂ ਬੱਚਾ ਛੱਡੋ ਤੇ ਭਾਵੇਂ ਨਾ ਛੱਡੋ।
ਅੱਛਾ ਜੀ।
ਬੱਚਾ ਛੱਡ ਕੇ ਵੀ ਚੋਲੋ, ਭਾਵੇਂ ਉਤਰਾ ਮਸਾ ਆਟਾ ਧੂੜ ਕੇ ਵੀ ਚੋਲੋ, ਇਹਨੇ ਏਦਾਂ ਹੀ ਗਜਾਈ ਆ।
ਠੀਕ ਹੈ, ਠੀਕ ਹੈ ਜੀ।
ਠੰਡੀ ਇੰਨੀ ਆ।
ਕਿੰਨਾ ਕੁ ਜੀ ਦੁੱਧ ਇਸ ਟਾਈਮ?
ਤੇ ਦੁੱਧ ਵੀਰ ਜੀ ਹੁਣ ਆਪਾਂ ਮੰਨ ਲਓ 11 ਹੋਊਗਾ, 10 ਦੱਸ ਕੇ ਦੇਣੀ ਆ। ਤੇ ਨਿੱਗਰ ਲੇਵੇ ਦੀ ਕੱਟੀ ਤੇ ਚਵਾ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ ਜੀ, ਬਾਕੀ ਕੱਦ ਕਾਠ ਵੀ ਚੰਗਾ ਵਾ।
ਹਾਂ,
ਤੇ ਇਸ ਟਾਈਮ ਜਿਹੜਾ ਬਾਈ ਕਹਿੰਦਾ ਕਿ ਗਰੰਟੀ ਵਾਲਾ 10 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ।
ਵੇਖੋ ਵੱਡੀ ਝੋਟੀ ਫੁੱਲ ਸਾਈਜ਼,
ਤੇ ਰਾਜਸਥਾਨ ਦੀ ਝੋਟੀ ਆ, ਕਰੋ ਚੈੱਕ। ਬਾਕੀ ਲਾਗੇ ਤੋਂ ਲੇਵਾ ਲੂਗਾ ਤੇ ਥਣਾਂ ਦਾ ਸਾਈਜ਼ ਹੈ ਬਹੁਤ ਸ਼ਾਨਦਾਰ ਆ।
ਪਲੀ ਸਾਂਭੀ ਵੇਖੋ ਕਿਦਾਂ ਆ, ਸਾਹ ਵੱਲੋਂ ਨੀ ਸ਼ੱਕ ਛੱਡਿਆ ਕੋਈ ਵੇਖੋ।
ਨਹੀਂ ਨਹੀਂ, ਸਾਂਭੀ ਬਹੁਤ ਰੱਖੇ ਵੀਰ ਭਰਾ ਨੇ ਚੰਗੀ ਰੀਝ ਨਾਲ।
ਹਾਂ ਹਾਂਜੀ, ਤੇ ਥਣ ਵੇਖੋ ਕਿੱਡੀ ਕੁਆਲਿਟੀ ਆ ਲੱਗਾ ਝੋਟੀ ਨੂੰ, ਇੱਧਰ ਵੇਖੋ,
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਤੇ ਗੈਪ ਐ ਨੋਕ ਵਾਲਾ ਥਣ ਲੱਗਾ।
ਆਹ ਵੇਖੋ ਪੂਰਾ ਚਵਾਈ ਬੜੀ ਜ਼ਿਆਦਾ ਚੰਗੀ, ਭਾਵੇਂ ਬੱਚਾ ਛੱਡ ਕੇ ਚੋਲੋ ਤੇ ਭਾਵੇਂ ਭਾੜਾ ਪਾ ਕੇ ਚੋਲੋ, ਜਿੱਦਾਂ ਮਰਜ਼ੀ ਕਰ ਲਓ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਐਂ ਠੰਡੀ ਆ ਫਿਰ।
ਹਾਂਜੀ, ਬਹੁਤ ਜ਼ਿਆਦਾ ਠੰਡੀ ਵੇਖੋ, ਪਿੱਠ ਪੂੜਾ ਝੋਟੀ ਦਾ ਤੇ ਚੌਗੀ ਮੂੰਹੋਂ ਜੇ।
ਲਓ ਬਾਈ ਜੀ, ਚੌਕੀ ਜੇ ਮੂੰਹ ਅਜੇ।
ਹਾਂ, ਇਧਰੋਂ ਵੀ ਥਣ ਦਿਖਾ ਦਿਓ, ਬਹੁਤ ਕੁਆਲਿਟੀ ਦਾ ਥਣ ਆ।
ਤੇ ਲਓ ਬਾਈ ਜੀ, ਦੂਜੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਬਾਕੀ ਸਿਰ ਸਿੰਗ ਦੀ ਤੁਸੀਂ ਵੇਖ ਲਓ ਆਪੇ ਕਿ ਨਹੀਂ, ਕਿਸੇ ਗੱਲੋਂ ਕਮੀ ਨਹੀਂ ਹੈਗੀ।
ਬਹੁਤ ਬਹੁਤ ਹੀ ਬਹੁਤ ਜ਼ਿਆਦਾ ਭਾਰ ਵਾਲਿਆ। ਠੀਕ ਹੈ ਜੀ। ਲਓ ਬਾਈ ਜੀ, ਜੈਡ ਬਲੈਕ ਹੈ ਪੂਰੀ।
ਹਾਂਜੀ,
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਤੁਸੀਂ ਆਪ ਹੀ ਦੱਸ ਦਿਓ ਕਿੰਨਾ ਕਰ ਦਈਏ।
ਨਹੀਂ ਕਰਦੀ ਹੈ ਜਾਇਜ਼ ਹੀ ਦੇ ਦਈਏ, ਜਾਣ ਦੀਏ ਜਾਇਜ਼
ਹੂੰ, ਆਪਾਂ ਜਾਇਜ਼ ਦੇ ਦੇਣੀ, ਜਾਇਜ਼ ਲਈ ਆ। ਹੂੰ, ਕਰ ਲਈਏ ਲੱਖ ਮੁੱਲ,
ਹੀ ਕਰ ਦਈਏ ਜਾਇਜ਼।
ਦੱਸੋ ਕਿੰਨਾ ਕਰ ਦਈਏ?
ਨਹੀਂ, ਦੱਸ ਦਿਓ ਤੁਸੀਂ ਆਪ ਹੀ, ਹੁਣ ਪਤਾ ਨਹੀਂ ਕਿੰਨੇ ਦੀ ਲਈ ਤੁਸੀਂ।
ਨਹੀਂ ਤੁਹਾਡੇ ਕਹਿਣ ਤੇ ਅੱਜ ਮੁੱਲ ਤੁਸੀਂ ਕਰਨਾ ਝੋਟੀ ਦਾ, ਮੈਂ ਨਹੀਂ ਕਰਨਾ।
ਦੱਸੋ ਵੀ।
ਬਿਲਕੁਲ ਜਾਇਜ਼ ਦੇ ਦੇਣੀ, 95 ਦੇ ਦਈਏ,
ਕਰ ਦਈਏ ਮਾਨਤਾ
92,000 ਦੀ ਦੇ ਦਈਏ,
90 ਕਰ ਦਈਏ ਪੂਰਾ ਮੈਂ ਕਹਿੰਦਾ।
90 ਦੀ ਦੇ ਦਈਏ, ਉਹ ਚੋਂ ਵੀ 1000 ਛੋਟ ਕਰ ਦਾਂਗੇ, ਦੋ ਹੀ ਕਰ ਦਾਂਗੇ।
ਹਾਂ, 90 88।
ਹਾਂ ਨਾ, 88,000 ਚੋਂ 200 ਹੀ ਛੋਟ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, 88।
ਹਾਂਜੀ, ਪੱਕਾ ਮੁੱਲ ਫਿਕਸ।
ਠੀਕ ਹੈ, 88,000 ਚੋਂ 200 ਰੁਪਈਆ ਛੋੜ।
ਹਾਂ, ਤੇ ਕੱਟੀ ਵੇਖ ਲਓ ਕਿੱਦਾਂ ਦੀ ਆ।
ਤੇ ਬਹੁਤ ਹੀ ਜ਼ਿਆਦਾ ਅੱਗੇ ਵਾਧੇ ਵੰਡੀ ਆ ਤੇ ਚੈੱਕ ਕਰ ਸਕਦੇ ਤੁਸੀਂ ਬਾਕੀ।
ਹਾਂ, ਹੁਣ ਹੀ ਮਹੀਨਾ ਡੇਢ ਪਹਿਲਾਂ 1.60 ਦੀ ਆਈ ਆ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ, ਕਿਸੇ ਵੀਰ ਭਰਾ ਨੇ 1,60,000 ਦੀ ਸੱਜਰ ਸੂਈ ਲਿਆਂਦੀ ਤੇ ਚਲੋ ਕੋਈ ਮਜਬੂਰੀਆਂ ਖਾਤਰ ਵੇਚਣੀ ਪੈ ਗਈ ਉਹਨਾਂ ਨੂੰ।
ਤੇ ਰਾਜਸਥਾਨ ਦੀ ਕੱਟੀ ਇੱਧਰ ਦੀ ਨਹੀਂ ਆ।
ਚੈੱਕ ਕਰ ਸਕਦੇ, ਬਾਕੀ ਬਹੁਤ ਹੀ ਜ਼ਿਆਦਾ ਸ਼ੌਕੀਨ ਝੋਟੀ ਆ।
ਖੋਲੋ ਵੀ
ਤੇ ਆ ਜਾਓ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਜਿੰਦਰ ਖੋਲ। ਇਹ ਵੀਰ ਜੀ ਤੋਕੜ ਗੱਬਣ ਜੇ, ਤੀਜੇ ਸੂਏ ਮੱਝ ਕੋ ਤੀਜੇ ਲਾ ਲੇ, ਚੌਥੇ ਵੀ ਲਾ ਲੇ ਕਿ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂ, ਬਾਕੀ ਥਣ ਥੁਣ ਬੜਾ ਚੰਗਾ। ਤੇ ਇਹਦੀ ਇੱਕ ਹੋਰ ਕੁਆਲਿਟੀ ਵੇਖਿਓ, ਪਰਾਂ ਨੂੰ ਕਰਕੇ ਤੇ ਪਹਿਲਾਂ ਮੁੜ ਕੇ ਵਿਖਾ ਦੇਣੇ, ਪਹਿਲਾਂ ਤੋਰ ਦਿਖਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਜੇ ਕੋਈ ਤੀਜੇ ਲਾ ਲੇ, ਚੌਥੇ ਆਪਣੀ ਸਮਝ ਨਾਲ ਲਾ ਲੇ। ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਚੱਲ ਆ, ਸਿਰ ਸਿੰਗ ਦੀ ਵੀ ਬੜੀ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਬੰਦ ਹੀ
ਤੇ ਬਾਕੀ ਇਹਨੂੰ ਖੂਬੀਆਂ ਪੁੱਛਦੇ ਹਾਂ ਬਾਈ ਦੇ ਕੋਲੋਂ ਵੀ ਕਿਹੜੀਆਂ ਖੂਬੀਆਂ ਇਹਦੇ ਵਿੱਚ।
ਖੂਬੀਆਂ ਇਹਦੇ ਵੀਰ ਜੀ ਆ ਜੇ ਵੀ ਭਾਵੇਂ ਇਹ ਫਰਿੱਜ ਹੀ ਆ ਵੇਖੋ, ਭਾਵੇਂ ਤਿੰਨ ਵਾਰ ਚੋਲੋ ਦਿਹਾੜੀ 'ਚ, ਕੋਈ ਇਹਨੂੰ ਭਾੜਾ ਭੂੜਾ ਨਹੀਂ ਪਾਉਣਾ, ਵੇਖ ਲਓ।
ਅੱਛਾ ਜੀ। ਠੀਕ ਹੈ, ਠੀਕ ਹੈ।
ਆ ਲਓ, ਇਹਦੀਆਂ ਆ ਖੂਬੀਆਂ ਜੀ, ਜਦੋਂ ਮਰਜ਼ੀ ਚੋਲੋ, ਕੋਈ ਭਾੜਾ ਨਹੀਂ ਆ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਅੱਛਾ ਅੱਛਾ ਜੀ। ਅੱਛਾ ਜੀ।
ਤੇ 5 ਮਹੀਨੇ ਤੋਂ ਤਾਂ ਗੱਭਣ ਜੇ, ਤੇ 5-6 ਕਿਲੋ ਦੁੱਧ, 5 ਪੱਕਾ ਗਿਣ ਲੈ, ਕੋਈ 6 ਹੀ ਹੋਊ ਦੁੱਧ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, 6 ਲੀਟਰ ਜਿਹੜਾ ਉਹ ਦੁੱਧ ਹੋਊਗਾ।
ਹਾਂਜੀ, ਤੇ ਠੰਡੀ ਧੀਰੀ ਬੜੀ ਆ।
ਬਾਕੀ ਵੀਰ ਕਹਿੰਦੇ ਕਿ 5 ਦੀ ਗਰੰਟੀ ਆ ਤੇ 5 ਮਹੀਨਿਆਂ ਦੀ ਚੈੱਕ ਪਾਸ ਆ।
ਥਣ ਵੇਖੋ ਕਿੱਡਾ ਚੰਗਾ ਲੱਗਾ। ਹਾਂ, ਤੇ ਨਾੜਾਂ ਨੂੜਾਂ ਵੇਖੋ ਕਿੱਦਾਂ, ਦੁੱਧ ਮੈਂਹ ਤਾਜੀ ਚੰਗਾ ਭਰਦੀ ਰਹੀ ਆ।
ਤੇ ਥਣ ਥੁਣ ਤੁਸੀਂ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਇਹਦਾ ਵੀ ਆਪਾਂ ਜਾਇਜ਼ ਕਰਨਾ, ਛੋਟੇ ਮੁੱਲ ਰੱਖਣੇ ਆ।
ਲਓ ਬਾਈ, ਨਾਲਾਂ ਨੂਲਾਂ ਵੀ ਚੰਗੀ। ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਕਰ ਲਈਏ 65, 60, 60 ਦੀ ਦੇ ਦਈਏ,
ਅੱਛਾ ਜੀ। ਛੱਡ ਦਈਏ 2000?
ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ, 57,000 ਦੀ, 56,000 ਦੀ ਦੇਣੀ, ਉਹ 'ਚੋਂ 200 ਛੋਟ ਕਰ ਦਾਂਗੇ।
57 ਦੀ। ਠੀਕ ਹੈ, ਠੀਕ ਹੈ। ਲਓ।
ਫਿਕਸ ਬਿਲਕੁਲ ਰੇਟ ਹੈ ਮੇਰਾ ਵੀਰ, ਹੁਣ ਨਾ ਘਟਾਵੇ। ਵੇਖੋ ਮੈਂਹ ਕਿੱਦਾਂ ਦੀ ਆ। ਬਾਕੀ ਕੋ ਆਪਣਾ ਡਾਕਟਰ ਲਿਆ ਕੇ ਤਸੱਲੀ ਕਰ ਲੇ,
ਠੀਕ ਹੈ, ਠੀਕ ਹੈ। ਲਓ ਬਾਈ ਜੀ, 56,000 ਤੇ 200 ਰੁਪਇਆ ਛੋੜਿਆ ਤੇ 5 ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਹੋਊਗਾ।
ਆਪਣਾ ਕੋ ਡਾਕਟਰ ਲਿਆ ਕੇ ਤਸੱਲੀ ਕਰਾ ਦੇ।
ਤੇ ਬਾਕੀ ਬਾਈ ਦੀ 5 ਲੀਟਰ ਦੀ ਫੁੱਲ ਗਰੰਟੀ ਆ।
ਹਾਂਜੀ, ਤੇ ਆਵੇ ਜਿੰਨੀ ਇਹਦਾ ਮਰਜ਼ੀ ਬੈਠ ਜਾਓ, ਇਹ ਨਹੀਂ ਆਓ ਕੁੜੀ ਨੂੰ ਬਹਾ ਦੋ ਭਾਵੇਂ ਨਿੱਕੀ ਜਿਹੀ ਨੂੰ ਆਰਾਮ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ, ਇਹੋ ਜਿਹਾ ਪਸ਼ੂ ਬਹੁਤ ਹੀ ਘੱਟ।
ਆ ਜਾ, ਇਹ ਹਿਲਦੀ ਨਹੀਂ ਆ। ਵੇਖੋ, ਜਿਹੜਾ ਮਰਜ਼ੀ ਬਹਿ ਕੇ ਚੋਲਿਆ ਲਓ, ਲੱਤ ਮਾਰਦਾ ਨੂੰ ਪਤਾ ਹੀ ਨਹੀਂ ਤੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੈੱਕ ਕਰ ਸਕਦੇ ਜੀ, ਆਪਣੀ ਛੋਟੀ ਭੈਣ ਬੈਠੀ ਆ।
ਹਾਂ ਚੱਲ, ਇਹ ਨਹੀਂ ਕੁਛ ਆਂਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ, 56,000 ਚ 200 ਰੁਪਇਆ ਛੋੜ ਜਿਹੜਾ ਤੇ ਆ ਜਾਓ ਹੁਣ ਵੈੜ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਵੈੜ ਹੁਣੇ ਲਿਆਂਦੀ ਹਲੇ, ਘੰਟਾ ਕੀ ਹੋਇਆ ਆ।
ਅੱਛਾ ਜੀ। ਠੀਕ ਹੈ ਜੀ।
ਖੋਲ ਕੇ ਅੰਦਰ। ਇਹਦੇ ਕੋਲ ਦੁੱਧ ਵੀਰ ਜੀ ਜਿਹੜਾ ਪੱਕਾ ਨਾ ਲਖਾਲੇ ਵਾਲਾ ਤੇ 20 ਹੋਊਗਾ, ਤੇ ਪੱਕਾ ਜਿਹੜਾ ਦੁੱਧ 17 ਕਿਲੋ ਲੀਟਰ ਮਾਰਨ ਵਾਲਾ ਜਿਹੜਾ, ਤੇ ਮਰਾ ਕੇ ਦਵਾਂਗੇ ਚਵਾ ਕੇ ਦੋ ਟਾਈਮ ਮਿਣ ਕੇ, ਕੰਡਾ ਕੋ ਆਪਣਾ ਲੈ ਆਵੇ ਵੀਰ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਦੀ ਇਹ ਵੀ ਚੰਗੀ ਆ।
ਤੇ ਥਣ ਲੇਵਾ ਵੇਖੋ ਕਿਦਾਂ ਦਾ,
ਠੀਕ ਹੈ, ਠੀਕ ਹੈ ਜੀ। ਅਡਰ ਕੁਆਲਿਟੀ ਚੈੱਕ ਕਰ ਸਕਦੇ ਆ, ਪੰਡਾਂ ਪਾਈਆਂ ਕਰਮ ਵਾਲੀ ਨੇ, ਬਹੁਤ ਹੀ ਜ਼ਿਆਦਾ ਚੰਗੀ ਆ। ਲਓ ਬਾਈ ਜੀ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਕਹਿ ਵੀ ਚੈੱਕ ਕਰ ਸਕਦੇ ਜੀ।
ਬੂਥੀ ਬਾਥੀ ਵਿਖਾ ਦਿਓ ਜਰਾ, ਬਹੁਤ ਸੋਹਣੀ ਬੂਥੀ ਆ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਟਾਈਮ ਵੀਰ ਜੀ ਇਹਨੂੰ ਮੰਨ ਲਓ ਹੋ ਗਏ ਹੋਣਗੇ 12-13 ਦਿਨ ਵੈੜ ਸੂਈ ਨੂੰ।
ਅੱਛਾ ਜੀ।
ਤੇ ਦੁੱਧ ਵੈੜ ਕੋ ਮੰਨ ਲਓ ਉਹਦਾ ਮਨਾਉਣਾ ਵਿੱਚ ਇੱਕ ਜੁਗ ਵਾਲਾ 20 ਬਣਾ ਦਾਂਗੇ, ਤੇ 17 ਕਿਲੋ ਜਿਹੜਾ ਕੰਡੇ ਤੇ ਰੱਖਣ ਵਾਲਾ ਦੁੱਧ ਹੋਊਗਾ ਠੰਡਾ ਕਰਕੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਠੰਡਾ ਕਰਕੇ ਜਿਹੜਾ ਦੁੱਧ 17 ਲੀਟਰ।
ਹਾਂਜੀ, ਤੇ ਠੰਡੀ ਸੀਲ ਇੱਧਰ ਵੇਖੋ, ਇੱਧਰ ਵੇਖੋ, ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ।
ਲਓ ਬਾਈ ਜੀ, ਸੀਲੀਆਂ ਸੂਲੀਆਂ ਬਾਕੀ ਬੈਠ ਦੇ ਵਿੱਚ।
ਹਾਂ, ਜਿੱਦਾਂ ਮਰਜ਼ੀ ਇਦਾਂ ਹੀ।
ਠੀਕ ਹੈ, ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ ਵੱਛੀ ਆ।
ਠੀਕ ਹੈ ਜੀ। ਤੇ ਆਹ ਵਾਲਾ ਬਾਈ ਜੀ ਜਵਾਕ ਦਿਖਾ ਦਿਓ ਇਹਦਾ।
ਇੱਧਰ ਵੇਖੋ ਥਣ, ਇੱਧਰੋਂ ਵੀ ਦਿਖਾ ਦਿਓ। ਇੱਧਰ ਵੇਖੋ।
ਠੀਕ ਆ, ਆਹ ਵਾਲਾ ਬਾਈ ਇਹਦਾ ਜਵਾਕ ਜੇ ਕੋਈ 10 ਦਾ ਲਾ ਲੇ, ਕੋਈ 12 ਦਾ ਲਾ ਲੇ।
ਹਾਂ, ਇਹ ਮਗਰ ਵੱਛਾ ਜੀ ਆ, ਬੂਥੀ ਬਾਥੀ ਦਿਖਾਓ, ਇੱਕ ਡੇਟਾ ਉਹਦੀ।
ਕੀ ਬੱਚਾ ਜੀ ਵੀਰ ਜੀ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੇਲ ਗਾਫ ਜਿਹਦੇ ਪਿੱਛੇ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇੱਕ ਨਵਾਂ ਸੂਆ ਸੂਈ ਹੋ ਗਈ ਭਾਜੀ?
ਸੂਆ ਵੀਰ ਜੀ ਤੀਸਰੇ ਹੁਣ ਸੂਈ ਜੇ, ਅਸੀਂ ਦੂਜੇ ਦੂਜੇ ਕਹੀਏ ਕਿ ਨਹੀਂ, ਤੀਸਰੇ ਸੂਈ ਜੇ ਹੁਣ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ।
ਹਾਂ, ਬਾਕੀ ਦੁੱਧ ਵੈੜ ਬਹੁਤਾ ਨਹੀਂ ਹੈ, 20 ਤੋਂ ਬਾਹਰ ਚੱਲ ਜਾਣਾ ਨੇ, 20 22 23 ਜਿੱਥੇ ਮਰਜ਼ੀ ਆਪਣੀ ਸੇਵਾ ਤੇ ਆ।
ਅੱਛਾ ਜੀ।
ਹੁਣ ਇਹ 17 ਮਿਣ ਕੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਪਦੇ ਘਰੋਂ ਇਹ 17 ਲੀਟਰ ਬਾਈ ਕਹਿੰਦਾ ਕਿ ਮਿਣ ਕੇ ਦੇਵਾਂਗੇ।
ਹਾਂਜੀ
ਬਾਕੀ ਅੱਗੇ ਸਾਂਭ ਆ ਕਿਸੇ ਵੀਰ ਭਰਾ ਦੀ, ਜਿਹਦੇ ਵੀ ਫਿੱਟ ਆਊਗੀ।
ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਕਰ ਲਈਏ 65,000,
ਕਰ ਦਈਏ ਜਾਇਜ਼ ਜਾਇਜ਼ ਵੀ ਜਾਣ ਦਈਏ।
60 ਦੀ ਦੇ ਦਈਏ,
ਇਹ ਚੋਂ ਦੋ ਛੱਡ ਦਈਏ।
ਹੋਰ ਛੱਡ ਦਈਏ, ਛੋਟਾ ਰੱਖਣਾ ਕੰਮ, 55,000 ਦੀ ਦੇ ਦਈਏ,
ਕਿੰਨੇ? ਕਿੰਨਾ? ਫਿਰ ਛੱਡ ਦੋ 1000 ਹੋਰ, ਠੀਕ।
54,000 ਚ 200 ਛੋੜ ਕਰਾਂਗੇ, ਬਿਲਕੁਲ ਫਿਕਸ ਹੈ, 53 ਵੀ ਨਾ ਕਵੇ ਕੋ ਮੇਰਾ ਵੀਰ।
ਲਓ ਬਾਈ ਜੀ, 54,000 ਚੋਂ 200 ਰੁਪਇਆ ਛੋੜ।
ਹਾਂ, ਤੇ ਲੈਣ ਦੇਣ ਵਾਲੇ ਮੁੱਲ ਹੈ, ਤੇ ਬਾਕੀ ਤਸੱਲੀ ਕਰਕੇ ਖੜੇ ਕੋ ਮੇਰਾ ਵੀਰ।
ਤੇ ਬਿਲਕੁਲ ਲੈਣ ਦੇਣ ਵਾਲੇ ਮੁੱਲ ਵੀਰ ਨੇ ਕੀਤੇ ਆ।
ਅਸੀਂ ਇਹ ਨਹੀਂ ਕਹਿੰਦੇ ਭਾਵੇਂ ਦੋ ਦੋ ਟਾਈਮ ਚਵਾ ਕੇ ਖੜੇ ਸਾਡੇ ਕੋਲ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰ ਜੀ, ਬਿਲਕੁਲ ਸੱਚੀ ਗੱਲ ਆ।
ਹਾਂਜੀ, ਜਿਹੜਾ ਗੱਬਣ, ਮਤਲਬ ਗੱਬਣ ਤਾਂ ਹੈ ਨਹੀਂ, ਆਪਣੀਆਂ ਸੂਈਆਂ ਹੀ ਨੇ। ਜਿਹੜੀ ਤੋਕੜ ਗੱਬਣ ਚੈੱਕ ਕਰਾ ਲਿਆ ਆਪਣਾ ਡਾਕਟਰ ਲਿਆ ਕੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਆ। ਲਓ ਬਾਈ ਜੀ, ਬਾਈ ਵੱਲੋਂ ਬੇਨਤੀ ਆ ਕਿ ਜਿਹੜਾ ਪਸ਼ੂ ਸੂਇਆ ਵਾ ਆਪਣੀ ਦੋ ਟਾਈਮ ਤਸੱਲੀ ਕਰਕੇ।
ਹਾਂ, ਬਾਕੀ ਉਹ ਝੋਟੀ ਹੁਣੇ ਤੁਹਾਡੇ ਸਾਹਮਣੇ ਲੈ ਲਈ ਬੰਦਿਆਂ ਨੇ, ਉਹ ਆਪਾਂ ਤਾਂ ਹੀ ਪਛਾਣ ਬੰਨਤੀ ਆ।
ਤੇ ਇਹ ਵਾਲੀ ਆ ਮੀਣੀ ਝੋਟੀ ਹੀ ਬਾਈ ਕੋਲ ਤੇ ਸੇਲ ਹੋ ਗਈ, ਸਾਡੇ ਸਾਹਮਣੇ ਹੁਣੇ ਸੌਦਾ ਹੋਇਆ ਵਾ।
ਹਾਂਜੀ।
ਤੇ ਉਸ ਤਰ੍ਹਾਂ ਚਾਰ ਪਸ਼ੂ ਪਾਉਣੇ ਸੀ ਵੀਡੀਓ ਵਿੱਚ। ਤੇ ਚਲੋ ਕੋਈ ਗੱਲ ਨਹੀਂ ਆ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।